ਹਾਂਜੀ, ਆਪਾਂ ਅੱਜ ਖੜ੍ਹੇ ਆਂਗੇ ਬਾਬਾ ਮਾਥੁਰ ਨਾਥ ਦੀ ਸਮਾਧ ਤੇ, ਡੇਰੇ ਤੇ। ਤੇ ਜਿਵੇਂ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ, ਜਿਹੜੇ ਸੇਵਾਦਾਰ ਉੱਥੇ ਸਾਰੇ ਸੇਵਾ ਕਰ ਰਹੇ ਨੇ ਤੇ ਆਪਣਾ ਜਿਹੜਾ ਅਖੰਡ ਪਾਠ ਪ੍ਰਕਾਸ਼ ਕਰਵਾਉਣੇ ਨੇ ਆਪਣੇ 20 ਤਰੀਕ ਨੂੰ ਇੱਥੇ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਣਗੇ। ਤੇ ਜਿਵੇਂ ਬਹੁਤ ਲਗਨ ਦੇ ਨਾਲ ਬਹੁਤ ਜਿਹੜੇ ਬੱਚੇ ਆ ਸੇਵਾ ਕਰ ਰਹੇ ਨੇ, ਜਿਹੜੇ ਸੇਵਾਦਾਰ ਨੇ ਤੇ ਪੱਕੇ ਇਹ ਸੇਵਾਦਾਰ ਨੇ ਜਿਹੜੇ ਅੱਜ ਲੱਗ ਰਹੇ ਨੇ ਮੁੰਡੇ। ਤੇ ਸਾਰੇ ਤੁਹਾਨੂੰ ਦਿਖਾਉਣੇ ਆਂਗੇ, ਜਿਵੇਂ ਇੱਧਰੋਂ ਆਪਣੇ ਮੰਦਿਰ ਦੇ ਅੰਦਰੋਂ ਡੇਰੇ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਆ ਤੇ ਬਹੁਤ ਵਧੀਆ ਲਗਨ ਦੇ ਨਾਲ ਇਹ ਸੇਵਾ ਕਰ ਰਹੇ ਨੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ। ਜਿਵੇਂ ਕੋਈ ਵੀ ਬੰਦਾ ਹੈਗਾ ਇਸ ਡੇਰੇ ਦੇ ਵਿੱਚ ਆ ਕੇ ਕੋਈ ਵੀ ਆਪਦੀ ਸੁੱਖ ਸੁੱਖਦਾ ਹੈਗਾ ਤਾਂ ਉਹਦੀ ਹਰ ਇੱਕ ਸੁੱਖ ਇੱਥੇ ਪੂਰੀ ਹੁੰਦੀ ਆ। ਤੇ ਸਾਰਿਆਂ ਨੂੰ ਇੱਕੇ ਬੇਨਤੀ ਕਰਦੇ ਹਾਂ ਵੀ ਜਦੋਂ ਆਪਣਾ ਇਸ ਨੂੰ 20 ਤਰੀਕ ਨੂੰ ਆਪਣਾ ਜਿਹੜਾ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਜਾਣਗੇ ਤੇ ਸਾਰੇ ਪਿੰਡ ਨੇ, ਸਾਰੇ ਨਗਰ ਨੇ ਵੱਧ ਚੜ੍ਹ ਕੇ ਸੇਵਾ ਕਰਨੀ। ਤੇ ਇੱਥੇ ਆਪਣੇ ਡੇਰੇ ਦੇ ਉੱਪਰ ਹਰ ਇੱਕ ਬੱਚਾ ਬੱਚਾ ਡੇਰੇ ਦੇ ਵਿੱਚ ਪਹੁੰਚਣਾ ਚਾਹੀਦਾ, ਕਿਉਂਕਿ ਇਸ ਡੇਰੇ ਦੇ ਵਿੱਚ ਜਿਹੜਾ ਆਪਣਾ 20 ਤਰੀਕ ਨੂੰ ਆ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਵਾਏ ਜਾਣਗੇ। ਤਿੰਨੇ ਦਿਨ ਸਾਰਿਆਂ ਨੇ ਫੁੱਲ ਸੇਵਾ ਕਰਨੀ ਆ ਤੇ ਸੇਵਾ ਕਰਕੇ ਆਪਣੇ ਜੀਵਨ ਸਫਲਾ ਕਰਨਾ। ਤੇ ਇੱਥੇ ਅੱਜ ਤੁਹਾਨੂੰ ਜਿਹੜੀ ਇੱਧਰ ਆਪਣਾ ਇਹ ਹੈਗਾ ਮੇਨ ਆਪਣਾ ਬਾਬੇ ਦਾ ਜਿਹੜਾ ਦਰਬਾਰ ਆ, ਇੱਧਰ ਮੇਨ ਉਹ ਹੈਗਾ, ਤੁਹਾਨੂੰ ਉੱਧਰ ਵੀ ਦਰਸ਼ਨ ਕਰਵਾ ਦਈਏ। ਜਿਵੇਂ ਇੱਥੇ ਬੱਚਿਆਂ ਦੀ ਜਿਹੜੇ ਸੇਵਾਦਾਰ ਜਿਹੜੇ ਆਪਣੇ ਉਹ ਸੇਵਾ ਕਰ ਰਹੇ ਨੇ। ਇਹ ਮੇਨ ਦਰਬਾਰ ਆ ਤੇ ਇੱਥੇ ਬਾਬੇ ਜੀ ਦੀ ਆਪਣਾ ਮੇਨ ਦਰਬਾਰ ਆ, ਜਿਹੜੀਆਂ ਜੋਤਾਂ ਚੱਲਦੀਆਂ ਨੇ। ਤੇ ਇੱਧਰਲੇ ਪਾਸੇ ਆਪਣਾ ਨਾਲ ਹੀ ਬਾਬੇ ਦਾ ਧੂਣਾ ਆ ਜਾਂਦਾ ਤੇ ਇੱਥੇ ਧੂਣਾ ਸਾਹਿਬ ਨੇ ਤੇ ਇੱਥੇ ਧੂਣਾ ਬਾਬੇ ਦਾ ਤੁਹਾਡੇ ਸਾਹਮਣੇ ਸਾਰੇ ਆਪਾਂ ਦਰਸ਼ਨ ਕਰਾ ਦਈਏ। ਤੇ ਇੱਧਰੋਂ ਆਪਣੇ ਬਾਹਰਲੀ ਸਾਈਡ ਜਿੱਥੇ ਲੰਗਰ ਚੱਲਣਾ, ਇੱਧਰਲੀ ਸਾਈਡ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੋਣੇ ਨੇ। ਤੇ ਇੱਧਰ ਅਲੱਗ ਇੱਕ ਕਮਰੇ ਬਣਾਏ ਹੋਏ ਨੇ ਆਪਣਾ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਵਾਏ ਜਾਂਦੇ ਨੇ ਇੱਥੇ ਇਹ ਕਮਰਿਆਂ ਦੇ ਵਿੱਚ ਕਰਵਾਏ ਜਾਂਦੇ ਆ। ਇੱਧਰਲੀ ਸਾਈਡ ਆ ਜਿਹੜਾ ਆਪਣਾ ਡੇਰਾ ਰਹਿ ਜਾਂਦਾ, ਇਸ ਦੇ ਨਾਲ ਹੀ ਇਹ ਆਪਣਾ ਗੁਰੂ ਘਰ ਸਥਿਤ ਆ। ਤੇ ਇੱਧਰ ਨਾਲ ਤੁਹਾਨੂੰ ਦਿਖਾ ਦਿੰਦੇ ਆ ਬੈਕ ਸਾਈਡ, ਇੱਧਰਲੀ ਸਾਈਡ ਟੋਭੇ ਆ ਜਾਂਦੇ ਨੇ ਤੇ ਬਹੁਤ ਵਧੀਆ ਲੋਕੇਸ਼ਨ ਆ ਜਿਹੜੀ ਆਪਣੇ ਡੇਰੇ ਦੀ। ਤੇ ਇੱਧਰ ਜਿਵੇਂ ਤੁਹਾਡੇ ਸਾਹਮਣੇ ਆ ਬੱਚੇ ਨੇ ਜਿਹੜੇ ਆਪਣੇ ਸੇਵਾਦਾਰ ਨੇ, ਉਹ ਡੇਰੇ ਦੇ ਵਿੱਚ ਪਹੁੰਚ ਕੇ ਸੇਵਾ ਕਰ ਰਹੇ ਨੇ। ਤੇ ਇੱਕ ਇਹ ਬੱਚੇ ਨੇ ਜਿਹੜੇ ਪੱਕੇ ਸੇਵਾਦਾਰ ਨੇ, ਇਹ ਇਕੱਲਾ ਇਹ ਨਹੀਂ ਹੈਗਾ ਵੀ ਅਖੰਡ ਪਾਠ ਕਰਕੇ, ਆਪਣਾ ਅਖੰਡ ਪਾਠ ਕਰਕੇ ਇੱਥੇ ਸੇਵਾ ਕਰਨ ਲਈ ਆਏ ਨੇ। ਤੇ ਇਹ ਪਹਿਲਾਂ ਵੀ ਹਰ ਰੋਜ਼ ਵਾਂਗੂ ਇਹ ਸੇਵਾ ਕਰਦੇ ਰਹਿੰਦੇ ਨੇ। ਇਹਨਾਂ ਨੂੰ ਵੀ ਪਰਮਾਤਮਾ ਵਧੀਆ ਤੰਦਰੁਸਤੀ ਬਖਸ਼ੇ ਤੇ ਵਧੀਆ ਕੋਈ ਆਪਦੀ ਨੌਕਰੀ ਆ ਜਿਹੜੀ ਪੜ੍ਹਾਈ ਕਰ ਰਹੇ ਨੇ, ਆਪਦਾ ਕੋਈ ਨੌਕਰੀਆਂ ਤੇ ਲੱਗਣ। ਤੇ ਇੱਧਰਲੀ ਸਾਈਡ ਜਿਵੇਂ ਆਪਣਾ ਬੈਕ ਸਾਈਡ ਇੱਧਰ ਬਾਥਰੂਮ ਆ ਜਾਂਦੇ ਨੇ ਤੇ ਇੱਧਰ ਮੇਨ ਗੇਟ ਆ ਜਾਂਦਾ। ਤੁਹਾਨੂੰ ਆਪਾਂ ਇੱਧਰ ਦਰਸ਼ਨ ਕਰਵਾਉਣੇ ਆ। ਜਿਵੇਂ ਆਪਣੇ ਇੱਥੇ ਟੋਭੇ ਬਣੇ ਹੋਏ ਆ, ਇਧਰਲੀ ਸਾਈਡ ਟੋਭੇ ਆ ਜਾਂਦੇ ਨੇ, ਮੇਨ ਗੇਟ ਆ ਜਿਹੜਾ ਸੜਕ ਦੇ ਉੱਪਰ ਆ ਜਾਂਦਾ। ਉਧਰੋਂ ਆਪਾਂ ਛੋਟੇ ਗੇਟ ਐਂਟਰੀ ਹੋਏ ਸੀਗੇ, ਕਿਉਂਕਿ ਇੱਧਰਲਾ ਇਹ ਗੇਟ ਆ ਜਿਹੜਾ ਬਹੁਤ ਘੱਟ ਖੋਲ੍ਹਿਆ ਜਾਂਦਾ, ਜਦੋਂ ਆਪਣਾ ਪ੍ਰੋਗਰਾਮ ਹੁੰਦਾ ਇੱਥੇ ਉਦੋਂ ਹੀ ਖੋਲ੍ਹਿਆ ਜਾਂਦਾ। ਇੱਧਰ ਤੁਹਾਡੇ ਸਾਹਮਣੇ ਜਿਵੇਂ ਆ ਟੋਭੇ ਆ ਗਏ ਤੇ ਬਹੁਤ ਸੋਹਣੀ ਲੋਕੇਸ਼ਨ ਆ ਤੇ ਇੱਧਰ ਬਹੁਤ ਸੋਹਣੇ ਬੋਹੜ, ਪਿੱਪਲ ਤੇ ਆਪਣੇ ਨਿੰਮ, ਸਾਰੇ ਦਰਖਤ ਲੱਗੇ ਹੋਏ ਨੇ ਤੇ ਉਧਰਲੀ ਸਾਈਡ ਮਾਤਾ ਦਾ ਮੰਦਿਰ ਆ ਜਾਂਦਾ ਤੇ ਬਹੁਤ ਸੋਹਣੀ ਲੋਕੇਸ਼ਨ ਬਣਦੀ ਆ ਉਰੇ। ਤੇ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰੇ ਇੱਕ ਵਾਰੀ ਹੋਰ, ਜਿਹੜੇ ਬੱਚੇ ਇੱਥੇ ਸੇਵਾ ਕਰ ਰਹੇ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਨਗਰ ਅੱਕਾਂਵਾਲੀ ਨੂੰ ਵੀ ਸਾਰਾ ਨਗਰ ਇੱਥੇ ਜ਼ਰੂਰ ਆ ਕੇ ਸੇਵਾ ਕਰਿਓ ਤੇ ਬੱਚਾ ਬੱਚਾ ਇੱਥੇ ਆ ਕੇ ਹਾਜ਼ਰੀ ਭਰਿਓ, ਕਿਉਂਕਿ ਸੇਵਾ ਨਾਲ ਹੀ ਕਹਿੰਦੇ ਮਿਲਦੇ ਆ ਮੇਵੇ। ਤੇ ਜੇ ਆਪਾਂ ਸੇਵਾ ਕਰਾਂਗੇ ਤਾਂ ਹੀ ਪਰਮਾਤਮਾ ਅੱਗੇ ਸਾਰਿਆਂ ਨੂੰ ਤੰਦਰੁਸਤੀ ਬਖਸ਼ਦਾ ਤੇ ਆਪਾਂ ਨੂੰ ਸੇਵਾ ਕਰਨੀ ਜ਼ਰੂਰ ਫਰਜ਼ ਬਣਦਾ। ਤੇ ਸਾਰੇ ਪਿੰਡ ਨੇ ਇੱਥੇ ਵੱਧ ਤੋਂ ਵੱਧ ਆਪਣਾ ਬਾਬਾ ਡੇਰਾ ਮਾਥੁਰ ਨਾਥ 'ਤੇ ਜ਼ਰੂਰ ਪਹੁੰਚੋ। ਤੇ ਇੱਧਰੋਂ ਬਾਈ ਜੀ ਪਹੁੰਚ ਰਹੇ ਨੇ, ਇਹ ਵੀ ਬਹੁਤ ਸੇਵਾਦਾਰ ਜਿਹੜੇ ਪੱਕੇ ਨੇ। ਇਹਦਾ ਡੈਡੀ ਵੀ ਹਰਦੇਵ ਸਿੰਘ ਬਹੁਤ ਲਗਨ ਦੇ ਨਾਲ ਸੇਵਾ ਕਰਦੇ ਨੇ। ਤੇ ਇੱਧਰ ਆਪਣੇ ਡਾਕਟਰ ਜੀ ਤੇ ਇੱਧਰੋਂ ਆਪਣੇ ਸੇਵਾਦਾਰ ਮੁੱਖ ਬਿੱਕਰ ਸਿੰਘ ਉੱਧਰ ਸਾਈਡ 'ਤੇ ਜਾ ਰਹੇ ਨੇ। ਤੇ ਹਾਂਜੀ, ਇਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਵੇਂ ਬਹੁਤ ਲਗਨ ਦੇ ਨਾਲ ਡੇਰੇ ਦੇ ਵਿੱਚ ਸੇਵਾ ਕਰ ਰਹੇ ਨੇ। ਤੇ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਸੇਵਾ ਕਰਨੀ ਆ ਤੇ ਤਿੰਨੇ ਦਿਨ ਹਾਜ਼ਰੀ ਭਰਨੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.